ਸੇਫ ਨਹੀਂ ਹੈਗੇ ਜੀ। ਅਸੀਂ ਦਸ ਵਜੇ ਤੋਂ ਬਾਅਦ ਘਰੋਂ ਨਿਕਲਣ ਜੋਗੇ ਰਹੇ ਹੀ ਨਹੀਂ। ਜੇ ਦਸ ਗਿਆਰਾਂ ਵਜੇ ਤੋਂ ਬਾਅਦ ਜੇ ਘਰੋਂ ਨਿਕਲਦੇ ਹਾਂ ਤੇ ਸਾਨੂੰ ਡਰ ਹੈ ਅਸੀਂ ਘਰ ਵਾਪਸ ਪਹੁੰਚਣਾ ਕਿ ਨਹੀਂ ਪਹੁੰਚਣਾ।
ਇਹ ਮਾਮਲਾ ਹੈ ਜੀ, ਮੇਰੇ ਭਤੀਜੀ ਹੈ ਜੀ, ਭਤੀਜ ਜਮਾਈ ਸੀ, ਇਹ ਖਾਣਾ ਖਾਣ ਬੀ ਮੈਕਸ ਡੇਹਲੋਂ ਰੋਡ ਤੇ ਗਏ ਸੀ।
ਜੀ।
ਉਦੋਂ ਖਾਣਾ ਖਾ ਕੇ ਜਦੋਂ ਵਾਪਸ ਆ ਰਹੇ ਸੀ ਤਾਂ ਚਾਰ ਪੰਜ ਲੁਟੇਰਿਆਂ ਨੇ ਇਹਨਾਂ ਦੀ ਗੱਡੀ ਰੋਕੀ, ਅਨੋਕ ਜੀਆਂ ਨੂੰ ਬੇਹੋਸ਼ ਕੀਤਾ। ਬੇਹੋਸ਼ ਕਰਨ ਤੋਂ ਬਾਅਦ ਉਹ ਡਿੱਗ ਗਏ ਤੇ ਬਿਟੀਆ ਦੇ ਬਹੁਤ ਜ਼ਿਆਦਾ ਦਰਿੰਦਗੀ ਦੇ ਨਾਲ ਸੱਟਾਂ ਮਾਰੀਆਂ ਕਿਰਪਾਨਾਂ ਨਾਲ, ਪਤਾ ਨਹੀਂ ਕਿਰਪਾਨ ਸੀ ਕੀ ਤਿੱਖੇ ਮਾਮਲੇ ਸੀ, ਜਿਹਦੇ ਵਿੱਚ ਗਰਦਨ ਤੇ ਹੈ, ਹੱਥ ਬਾਹਾਂ ਤੇ ਹੈ, ਢਿੱਡ ਤੇ ਹੈ, ਵੀ ਸੋਚ ਤੋਂ ਬਾਹਰ ਹੈ ਵੀ ਦਰਿੰਦਗੀ ਇੰਨੀ ਕੀਤੀ ਹੈ।
ਜੀ। ਜੀ। ਜੀ।
ਕੀ ਕਾਰਨ ਹੈ ਇਹ ਸਾਨੂੰ ਨਹੀਂ ਪਤਾ। ਸਮਾਨ ਹੈ ਲੁੱਟ ਕੇ ਲੈ ਗਏ, ਜਿਹੜਾ ਇਹਨਾਂ ਦੇ ਪਾਇਆ ਸੀ, ਗਹਿਣੇ ਪਾਏ ਸੀਗੇ, ਕੋਈ ਕੜਾ ਪਾਇਆ ਸੀ, ਕੋਈ ਸ਼ਾਂਪ ਸੀ, ਕੋਈ ਘੜੀ ਸੀ, ਪਰਸ ਸੀ, ਕਾਰ ਸੀ, ਮੋਬਾਈਲ ਸੀ, ਉਹ ਸਭ ਕੁਝ ਲੁੱਟ ਕੇ ਲੈ ਗਏ। ਹਾਂ, ਉਹਨਾਂ ਨੂੰ ਬੇਹੋਸ਼ ਕਰ ਦਿੱਤਾ ਗਿਆ ਸੀ, ਹੁਣ ਠੀਕ ਨੇ ਜੀ ਉਹ।
ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ ਇਹ?
ਇਹ ਇਹਨਾਂ ਦੇ ਦੱਸਣ ਦੇ ਮੁਤਾਬਕ ਹੈ ਜੀ ਵੀ ਸਾਢੇ ਗਿਆਰਾਂ ਦੇ ਤੇ ਬਾਰਾਂ ਦੇ ਵਿਚਾਲੇ ਹੋਊਗਾ, ਕਿਉਂਕਿ ਇੱਕ ਘੰਟਾ ਇਹ ਉੱਥੇ ਤੜਫਦੇ ਰਹੇ।
ਜੀ। ਨਹੀਂ, ਕੋਈ ਵੀ ਨਹੀਂ, ਕਿਸੇ ਨੇ ਨਹੀਂ ਸੁੱਧ ਬੁੱਧ ਲਿੱਤੀ ਜੀ ਇੱਕ ਘੰਟਾ?
ਨਹੀਂ, ਕਿਸੇ ਨੇ ਨਹੀਂ ਸੁੱਧ ਬੁੱਧ ਲਿੱਤੀ, ਇਹ ਇੱਕ ਘੰਟਾ ਤੜਫਦੇ ਰਹੇ। ਉੱਥੋਂ ਤਿੰਨ ਸੌ ਮੀਟਰ ਤੇ ਕਹਿਣ ਦੇ ਮੁਤਾਬਕ, ਅਸੀਂ ਨਹੀਂ ਗਏ, ਅਸੀਂ ਮਾਨਸਾ, ਤਿੰਨ ਸੌ ਮੀਟਰ ਦੇ ਇੱਕ ਢਾਬਾ ਹੈ, ਢਾਬੇ ਵਾਲੇ ਨੇ ਇਹਨਾਂ ਦੀਆਂ ਚੀਕਾਂ ਸੁਣੀਆਂ।
ਜੀ।
ਚੀਕਾਂ ਸੁਣਨ ਤੋਂ ਬਾਅਦ ਉਹਨਾਂ ਨੇ ਕਤਵਾਲੀ ਫੋਨ ਕੀਤਾ।
ਮਤਲਬ ਤਿੰਨ ਸੌ ਮੀਟਰ ਤੱਕ ਇਹਨਾਂ ਦੀਆਂ ਚੀਕਾਂ ਸੁਣਨੀਆਂ ਸੀ ਰਾਤ ਨੂੰ?
ਹਾਂਜੀ, ਹਾਂ, ਰਾਤ ਨੂੰ।
ਮਤਲਬ ਉਹ ਚੀਕ ਪੁਲਿਸ ਦੇ ਕੰਨਾਂ ਤੱਕ ਨਹੀਂ ਰਹੀ ਗਈ ਹੈ?
ਉਹ ਢਾਬੇ ਵਾਲੇ ਦੇ ਕੰਨਾਂ ਤੱਕ ਗਈ ਜੀ।
ਜੀ।
ਇਹਨਾਂ ਨੇ ਜਿਹੜੇ ਰਸਤੇ ਤੋਂ ਟੱਪਦੇ ਸੀ ਉਹਨਾਂ ਨੂੰ ਬਹੁਤ ਰੋਕਿਆ ਵੀ ਬਚਾ ਲਓ, ਜੇ ਕਿਤੇ ਕੋਈ ਉਹਨਾਂ ਨੂੰ ਰਸਤੇ ਦੇ ਵਿੱਚ ਕੋਈ ਰਾਹਦਾਰੀ ਮਿਲ ਜਾਂਦੀ ਤਾਂ ਸ਼ਾਇਦ ਉਹ ਬਿਟੀ ਅੱਜ ਆਪਣੇ ਵਿੱਚ ਹੁੰਦੀ।
ਬਚਾ ਲਓ। ਜੀ। ਜੀ, ਤੇ ਕਿਵੇਂ ਦੇਖਦੇ ਹੋ ਪੁਲਿਸ ਦੀ ਅਹ, ਜਿਹੜੀ ਇਹ ਕਹਿੰਦੇ ਕਿ?
ਅਸੀਂ ਕੀ ਦੇਖਦੇ, ਸਾਰਾ ਪੰਜਾਬ ਹੀ ਦੇਖੀ ਜਾਂਦਾ। ਇਹ ਬਦਲਾਅ ਲਈ ਸਰਕਾਰ ਲਿਆਤੀ ਸੀ, ਇਹਨਾਂ ਲੁਟੇਰਿਆਂ ਨੇ ਸਾਰੇ ਸੱਤਿਆਨਾਸ਼ ਕਰਤਾ ਪੰਜਾਬ ਦਾ। ਕੁਛ ਨਹੀਂ ਕਹਿ ਸਕਦੇ ਜੀ। ਹੁਣ ਦੇਖੋ, ਗੱਲ ਇਹ ਹੈ ਵੀ ਆਫੀਸਰ ਇਹ ਕਹਿ ਰਹੇ ਨੇ ਵੀ ਅਸੀਂ ਸ਼ਾਮ ਤੱਕ ਇਹ ਟਰੇਸ ਕਰ ਲਾਂਗੇ। ਠੀਕ ਨੇ, ਸੱਟਾਂ ਹੈਗੀਆਂ, ਗੁੱਝੀਆਂ ਸੱਟਾਂ ਨੇ, ਜਿਵੇਂ ਲੱਤਾਂ ਤੇ ਹੈ, ਬਾਹਾਂ ਤੇ ਹੈ। ਹੁਣ ਉਹਨਾਂ ਨੂੰ ਉੱਥੇ ਪੁਆਇੰਟ ਤੇ ਲੈ ਕੇ ਗਏ ਨੇ, ਕੋਈ ਉਹਨਾਂ ਦੀ ਵੀਡੀਓਗ੍ਰਾਫੀ ਹੋਣੀ ਸੀ ਉੱਥੇ ਜਿੱਥੇ ਇਹ ਮਰਡਰ ਹੋਇਆ।
ਜੀ। ਜੀ। ਜੀ ਜੀ, ਤੇ ਆਪਣਾ ਉਹਨਾਂ ਦੇ ਬੱਚੇ ਕਿੰਨੇ ਆ ਜੀ?
ਦੋ ਬੱਚੇ ਆ ਜੀ, ਇੱਕ ਤਾਂ ਸਾਡੀ ਭਾਣਜੀ ਗਿਆਰਾਂ ਸਾਲਾਂ ਦੀ ਹੈ, ਭਾਂਜਾ ਸੱਤ ਸਾਲਾਂ ਦਾ ਜੀ।
ਜੀ। ਜੀ, ਕਿਵੇਂ ਦੇਖਦੇ ਹੋ ਹਾਲਾਤ ਦਿਨ ਬ ਦਿਨ ਮਾੜੇ ਹੋ?
ਹਾਲਤ ਤਾਂ ਮਾੜੀ ਹੈ ਜੀ, ਹਾਲਤ ਤਾਂ ਇਹਨਾਂ ਨੂੰ ਲਿਆਏ ਤਾਂ ਆਪਾਂ ਬਦਲਾਅ ਲਈ ਸੀ ਵੀ ਚੰਗਾ ਕਰਨਗੇ। ਪੰਜਾਬ ਦੇ ਵਿੱਚ ਡੇਲੀ ਕਤਲੇਆਮ ਹੋ ਰਹੇ ਨੇ। ਤੁਹਾਡੇ ਆਪਣਾ ਲੁਧਿਆਣਾ ਸ਼ਹਿਰ 'ਚ ਪਰਸੋਂ ਚੌਥੇ ਹੋ ਕੇ ਹਟੇ ਆ, ਰੋਜ਼ ਮਰਡਰ ਹੋ ਰਹੇ ਨੇ। ਤੁਹਾਡੇ ਕੋਲ ਸਾਰੀਆਂ ਮੀਡੀਆ 'ਚ ਰਿਪੋਰਟਾਂ ਹੀ ਨੇ।
ਨਸ਼ੇ ਸਭ ਕੁਝ ਬਈ ਸਾਰਾ ਕੁਝ ਰੋਜ਼ ਦੇਖਣ ਨੂੰ ਮਿਲ ਰਿਹਾ ਔਰ ਰੋਜ਼ ਵੱਧ ਰਿਹਾ।
ਲਈ ਸੋਨਾ ਲੁੱਟ ਲਿਆ।
ਹਾਂਜੀ, ਇਸ ਤੋਂ ਵੱਧ ਮਾੜੀ ਮਾੜੀ ਗੱਲ ਕੀ ਹੋ ਸਕਦੀ ਹੈ ਜੀ?
ਜੀ, ਲੱਗਦਾ।
ਆਪਾਂ ਸੇਫ ਨਹੀਂ ਹੈਗੇ ਜੀ। ਅਸੀਂ ਦਸ ਵਜੇ ਤੋਂ ਬਾਅਦ ਘਰੋਂ ਨਿਕਲਣ ਜੋਗੇ ਰਹੇ ਹੀ ਨਹੀਂ। ਜੇ ਦਸ ਗਿਆਰਾਂ ਵਜੇ ਤੋਂ ਬਾਅਦ ਜੇ ਘਰੋਂ ਨਿਕਲਦੇ ਹਾਂ ਤੇ ਸਾਨੂੰ ਡਰ ਹੈ ਅਸੀਂ ਘਰ ਵਾਪਸ ਪਹੁੰਚਣਾ ਕਿ ਨਹੀਂ ਪਹੁੰਚਣਾ।
ਉਦੋਂ ਖਾਣਾ ਖਾ ਕੇ ਜਦੋਂ ਵਾਪਸ ਆ ਰਹੇ ਸੀ ਤਾਂ ਚਾਰ ਪੰਜ ਲੁਟੇਰਿਆਂ ਨੇ ਇਹਨਾਂ ਦੀ ਗੱਡੀ ਰੋਕੀ, ਅਨੋਕ ਜੀਆਂ ਨੂੰ ਬੇਹੋਸ਼ ਕੀਤਾ, ਬਿਟੀਆ ਦੇ ਬਹੁਤ ਜ਼ਿਆਦਾ ਦਰਿੰਦਗੀ ਦੇ ਨਾਲ ਸੱਟਾਂ ਮਾਰੀਆਂ ਕਿਰਪਾਨਾਂ ਨਾਲ, ਪਤਾ ਨਹੀਂ ਕਿਰਪਾਨ ਸੀ ਕੀ ਤਿੱਖੇ ਮਾਮਲੇ ਸੀ ਜਿਹਦੇ ਵਿੱਚ ਗਰਦਨ ਤੇ ਹੈ, ਹੱਥ ਬਾਹਾਂ ਤੇ ਹੈ, ਢਿੱਡ ਤੇ ਹੈ, ਵੀ ਸੋਚ ਤੋਂ ਬਾਹਰ ਹੈ ਵੀ ਦਰਿੰਦਗੀ ਇੰਨੀ ਕੀਤੀ ਹੈ।
ਜੀ ਜੀ
ਸਮਾਨ ਹੈ ਲੁੱਟ ਕੇ ਲੈ ਗਏ ਜਿਹੜਾ ਇਹਨਾਂ ਦੇ ਪਾਇਆ ਸੀ, ਗਹਿਣੇ ਪਾਏ ਸੀਗੇ, ਕੋਈ ਕੜਾ ਪਾਇਆ ਸੀ, ਕੋਈ ਸ਼ਾਮ ਸੀ, ਕੋਈ ਘੜੀ ਸੀ, ਪਰਸ ਸੀ, ਲ- ਕਾਰ ਸੀ, ਮੋਬਾਈਲ ਸੀ, ਉਹ ਸਭ ਕੁਝ ਲੁੱਟ ਕੇ ਲੈ ਗਏ। ਹਾਲਤ ਤਾਂ ਮਾੜੀ ਹੈ ਜੀ, ਹਾਲਤ ਤਾਂ ਇਹਨਾਂ ਨੂੰ ਲ- ਲਿਆਏ ਤਾਂ ਆਪਾਂ ਬਦਲਾਅ ਲਈ ਸੀ ਵੀ ਚੰਗਾ ਕਰਨਗੇ। ਪੰਜਾਬ ਦੇ ਵਿੱਚ ਡੇਲੀ ਕਤਲੇਆਮ ਹੋ ਰਹੇ ਨੇ। ਥੋੜੇ ਆਪਣਾ ਲੁਧਿਆਣਾ ਸ਼ਹਿਰ 'ਚ ਹੀ ਪਰਸੋਂ ਚੌਥੇ ਹੋ ਕੇ ਹਟੇ ਆ।
ਆਪਾਂ ਸੇਫ ਨਹੀਂ ਹੈਗੇ ਜੀ। ਅਸੀਂ ਦਸ ਵਜੇ ਤੋਂ ਬਾਅਦ ਘਰੋਂ ਨਿਕਲਣ ਜੋਗੇ ਰਹੇ ਹੀ ਨਹੀਂ। ਜੇ ਦਸ ਗਿਆਰਾਂ ਵਜੇ ਤੋਂ ਬਾਅਦ ਜੇ ਘਰੋਂ ਨਿਕਲਦੇ ਹਾਂ ਤੇ ਸਾਨੂੰ ਡਰ ਹੈ ਅਸੀਂ ਘਰ ਵਾਪਸ ਪਹੁੰਚਣਾ ਕਿ ਨਹੀਂ ਪਹੁੰਚਣਾ।
ਇਹ ਮਾਮਲਾ ਹੈ ਜੀ, ਮੇਰੇ ਭਤੀਜੀ ਹੈ ਜੀ, ਭਤੀਜ ਜਮਾਈ ਸੀ, ਇਹ ਖਾਣਾ ਖਾਣ ਬੀ ਮੈਕਸ ਡੇਹਲੋਂ ਰੋਡ ਤੇ ਗਏ ਸੀ।
ਜੀ।
ਉਦੋਂ ਖਾਣਾ ਖਾ ਕੇ ਜਦੋਂ ਵਾਪਸ ਆ ਰਹੇ ਸੀ ਤਾਂ ਚਾਰ ਪੰਜ ਲੁਟੇਰਿਆਂ ਨੇ ਇਹਨਾਂ ਦੀ ਗੱਡੀ ਰੋਕੀ, ਅਹ ਅਨੋਕ ਜੀਆਂ ਨੂੰ ਬੇਹੋਸ਼ ਕੀਤਾ। ਬੇਹੋਸ਼ ਕਰਨ ਤੋਂ ਬਾਅਦ ਉਹ ਡਿੱਗ ਗਏ ਤੇ ਅਹ ਬਿਟੀਆ ਦੇ ਬਹੁਤ ਜ਼ਿਆਦਾ ਦਰਿੰਦਗੀ ਦੇ ਨਾਲ ਅਹ ਸੱਟਾਂ ਮਾਰੀਆਂ ਕਿਰਪਾਨਾਂ ਨਾਲ।